ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਬੰਦੇ ਮਿਹਨਤੀ ਹੁੰਦੇ ਨੇ, ਜ਼ਿੰਦਗੀ 'ਚ ਮਿਹਨਤ ਕਰਕੇ ਆਪਦੇ ਪੈਰਾਂ ਤੇ ਖੜੇ ਹੁੰਦੇ ਨੇ, ਆਪਣੇ ਬੱਚਿਆਂ ਨੂੰ ਆਪਦੇ ਪੈਰਾਂ ਤੇ ਖੜਾ ਕਰਦੇ ਨੇ, ਆਪਦਾ ਫਿਊਚਰ ਸੈੱਟ ਕਰਦੇ ਨੇ, ਆਪਦੇ ਬੱਚਿਆਂ ਦਾ ਫਿਊਚਰ ਸੈੱਟ ਕਰਦੇ ਨੇ, ਉਹ ਬੰਦੇ ਮੈਨੂੰ ਬਹੁਤ ਵਧੀਆ ਲੱਗਦੇ ਨੇ। ਫਿਰ ਉਹ ਚਾਹੇ ਮੇਰੇ ਭੈਣ ਭਰਾ, ਰਿਸ਼ਤੇਦਾਰ, ਮੇਰੇ ਪਿੰਡ ਦੇ ਜਾਂ ਮੇਰੇ ਸ਼ਹਿਰ ਦਾ ਕੋਈ ਵੀ ਹੋਵੇ, ਉਹ ਬੰਦੇ ਦੂਜਿਆਂ ਵਾਸਤੇ ਇੱਕ ਮਿਸਾਲ ਹੁੰਦੇ ਨੇ। ਤੇ ਅੱਜ ਸਾਡੇ ਨਾਲ ਮੇਰੇ ਮਾਸੜ ਜੀ ਸਾਡੇ ਬੈਠੇ ਨੇ ਤੇ ਇਹ ਮੈਨੂੰ ਅਕਸਰ ਅਸੀਂ ਜਦੋਂ ਮਿਲਦੇ ਰਹਿੰਦੇ ਆ ਤੇ ਇਹ ਪੁਰਾਣੀਆਂ ਗੱਲਾਂ ਮੈਨੂੰ ਸੁਣਾਉਂਦੇ ਰਹਿੰਦੇ ਨੇ। ਤੇ ਮਾਸੜ ਜੀ ਦੱਸਦੇ ਹੁੰਦੇ ਨੇ ਕਿ ਮੈਂ ਅਸੀਂ ਬੜੀ ਗਰੀਬੀ ਦੇਖੀ, ਮੈਂ ਗਰੀਬ ਘਰ ਚੋਂ ਉੱਠਿਆ ਤੇ ਬੜੀ ਮਿਹਨਤ ਕਰਕੇ ਮੈਂ ਆਪਦੇ ਪੈਰਾਂ ਤੇ ਖੜਾ ਹੋਇਆ। ਸੋ ਇਹ ਸਾਰੀਆਂ ਇਦਾਂ ਦੀਆਂ ਆਮ ਗੱਲਾਂ ਬਾਤਾਂ ਨੇ ਤੇ ਇਹ ਜਿਹੜੇ ਲਹਿਜੇ ਨਾਲ ਬੋਲਦੇ ਨੇ, ਉਹ ਵੀ ਮੈਨੂੰ ਇਹਨਾਂ ਦਾ ਲਹਿਜਾ ਬੜਾ ਵਧੀਆ ਲੱਗਦਾ ਹੈ। ਤੇ ਮੈਂ ਕਈ ਵਾਰੀ ਸੋਚਿਆ ਕਿ ਮਾਸੜ ਜੀ ਨਾਲ ਵੀਡੀਓ ਬਣਾਈਏ, ਇਹਨਾਂ ਨਾਲ ਗੱਲਾਂ ਬਾਤਾਂ ਕਰੀਏ। ਤੋ ਅੱਜ ਮੈਂ ਸਪੈਸ਼ਲ ਇਹਨਾਂ ਨੂੰ ਮੈਂ ਬੁਲਾਇਆ ਘਰੇ ਤੇ ਮੈਂ ਮਾਸੜ ਜੀ ਆਪਾਂ ਬਣਾਉਂਦੇ ਆ ਵੀਡੀਓ ਬਣਾਉਂਦੇ ਤੁਹਾਡੇ ਨਾਲ, ਤੇ ਆਜੋ ਇਹਨਾਂ ਤੋਂ ਸਾਰੀ ਗੱਲਬਾਤ ਪੁੱਛਦੇ ਆ। ਹੋਰ ਮਾਸੜ ਜੀ, ਠੀਕ ਠਾਕ ਹੋ?
ਠੀਕ ਆ ਜੀ।
ਸਿਹਤ ਠੀਕ ਹੈ? ਤੇ ਮੈਨੂੰ ਸ਼ੁਰੂ ਤੋਂ ਲੈ ਕੇ ਆਪਦੀ ਜ਼ਿੰਦਗੀ ਦੀ ਕਹਾਣੀ ਦੱਸੋ ਤੁਸੀਂ, ਕਿੱਥੇ ਤੁਹਾਡਾ ਜਨਮ ਹੋਇਆ ਤੇ ਕਿਵੇਂ ਤੁਸੀਂ ਕਿੰਨੀ ਮਿਹਨਤ ਕੀਤੀ, ਕਿਹੜੇ ਪਰਿਵਾਰ 'ਚ ਤੁਸੀਂ ਉੱਠੇ, ਉਹ ਸਾਰੀ ਸਾਡੇ ਜਿਹੜੇ ਆਪਾਂ ਨੂੰ ਅਹ, ਸੱਜਣ ਮਿੱਤਰ ਵੇਖ ਰਹੇ ਨੇ, ਉਹਨਾਂ ਨਾਲ ਵੀ ਆਪਦੀ ਜ਼ਿੰਦਗੀ ਦੀ ਕਹਾਣੀ ਜਰਾ ਸਾਂਝੀ ਕਰੋ।
ਵਧੀਆ ਵਧੀਆ। ਅੱਛਾ, ਇਸ ਤਰ੍ਹਾਂ ਸਾਡੇ ਪਿਤਾ ਦਾ ਪਿੰਡ ਦਾ ਮਾਂਗਪੁਰ ਸੀ, ਰਾਜਪੁਰੇ ਦੇ ਨੇੜੇ।
ਅੱਛਾ ਜੀ। ਮਾਂਗਪੁਰ।
ਮਾਂਗਪੁਰ।
ਹਾਂਜੀ।
ਮਾਂਗਪੁਰ ਤੋਂ ਛੱਡ ਕੇ ਕੁਰੂਕਸ਼ੇਤਰ ਦੇ ਨਾਲ ਮਲਕਪੁਰ ਪਿੰਡ ਪੈਂਦਾ, ਉੱਥੇ ਚਲੇ ਗਏ।
ਅੱਛਾ ਜੀ। ਠੀਕ ਹੈ।
ਤੇ ਮੇਰੇ ਨਾਨਕਿਆਂ ਨੂੰ ਦੋ ਮਾਸੀਆਂ ਸੀ ਮੇਰੀਆਂ, ਇੱਕ ਨਾਨੀ।
ਹਾਂਜੀ।
ਮੇਰੇ ਪਿਤਾ ਨੇ ਉਹਨਾਂ ਨੂੰ ਸੰਭਾਲ ਦਿੱਤਾ ਸੀ ਮੈਨੂੰ ਇੱਕ ਸਾਲ ਦੀ ਉਮਰ।
ਠੀਕ ਹੈ।
ਇੱਕ ਸਾਲ ਦਾ ਸੀ ਮੈਂ, ਉਹਨਾਂ ਨੇ ਸੰਭਾਲ ਕੇ ਪੰਜ ਸਾਲ ਤੋਂ ਬਾਅਦ ਮੈਨੂੰ ਸਕੂਲ ਚ ਲਾਇਆ।
ਅੱਛਾ, ਨਾਨਕਿਆਂ ਨੇ?
ਨਾਨਕਿਆਂ ਦੇ ਮਾਸੀਆਂ ਸੀ ਦੋ, ਇੱਕ ਨਾਨੀ।
ਅੱਛਾ, ਉਧਰ ਕੁਰੂਕਸ਼ੇਤਰ।
ਉਹਨਾਂ ਨਾਲ ਮੋਹੀ ਆ ਗਿਆ ਮੈਂ ਨਾਨਕਿਆਂ ਕੋਲ। ਇੱਕ ਸਾਲ ਦਾ ਸੀ ਮੈਂ ਜਦੋਂ ਇੱਥੇ ਆ ਗਿਆ।
ਅੱਛਾ, ਉੱਥੋਂ ਇੱਥੇ ਮ- ਮੋਈ ਆ ਗਏ ਰਾਜਪੁਰੇ ਦੇ ਨੇੜੇ।
ਇੱਕ ਸਾਲ ਦਾ ਸੀ। ਪੰਜ ਸਾਲ ਰਿਹਾ ਇਹਨਾਂ ਕੋਲ, ਛੇ ਸਾਲ ਦਾ ਹੋ ਗਿਆ, ਸਕੂਲ ਲੱਗਿਆ।
ਹਾਂਜੀ।
ਪੰਜ ਜਮਾਤਾਂ ਪੜ੍ਹੀਆਂ ਮੈਂ। ਗਿਆਰਾਂ ਸਾਲ ਦਾ ਹੋਇਆ ਤੇ ਖਰਚੋਂ ਬਹੁਤ ਤੰਗ ਸੀ, ਛੇਵੀਂ ਚ ਨਹੀਂ ਸੀ ਲੱਗ ਸਕਿਆ।
ਅੱਛਾ।
ਉਸ ਤੋਂ ਪਿੱਛੇ ਮੈਂ ਸੋਚਿਆ ਵੀ ਹੁਣ ਭੁੱਖੇ ਮਰਨ ਵਾਲੇ ਦਿਨ ਆ ਗਏ, ਪੈਸਾ ਕੋਲ ਕੋਈ ਨਹੀਂ।
ਹੂੰ। ਗਰੀਬੀ ਉਦੋਂ ਬਹੁਤ ਹੁੰਦੀ ਸੀ ਸਾਰਿਆਂ ਦੇ।
ਡੇਢ ਰੁਪਿਆ ਦਿਹਾੜੀ ਹੁੰਦੀ ਸੀ ਬੀਬੀਆਂ ਦੀ ਪਿੰਡਾਂ ਦੇ ਵਿੱਚ।
ਹਾਂਜੀ, ਇਹ ਕਿੰਨੇ ਸਾਲ ਕਿੰਨੇ ਸਾਲ ਪੁਰਾਣੀ ਗੱਲ ਹੈ?
ਇਹ ਤਾਂ ਹੋ ਗਈ ਹੈ ਮੇਰੇ ਖਿਆਲ ਸੱਠ ਸਾਲ ਦੇ ਕਰੀਬ, ਸੱਤਰ ਸਾਲ ਮੇਰੀ ਉਮਰ ਹੋ ਗਈ, ਮੈਂ ਗਿਆਰਾਂ ਸਾਲ ਦਾ ਸੀ ਉਦੋਂ।
ਸੱਠ ਸਾਲ ਦੇ ਕਰੀਬ ਹੋ ਗਿਆ। ਅੱਛਾ, ਦਸ ਦਸ ਗਿਆਰਾਂ ਸਾਲ ਦੇ ਸੀ।
ਫਿਰ ਮੈਂ ਦੋ ਰੁਪਈਏ ਦਿਹਾੜੀ ਤੇ ਜਨਾਨੀਆਂ ਦੇ ਨਾਲ ਜਿਸਦੇ ਦੋ ਹੋਈ, ਮੈਂ ਪਿਆਜ਼ ਲਾਣੇ ਸ਼ੁਰੂ ਕੀਤੇ।
ਅੱਛਾ, ਕਿਸੇ ਨਾਲ?
ਉਸ ਤੋਂ ਪਿੱਛੇ ਮੈਂ ਇੱਕ ਮਣ ਮਹੀਨਾ ਦਾਣਿਆਂ ਤੇ, ਚਾਲੀ ਕਿਲੋ ਇੱਕ ਮਹੀਨੇ ਦੇ, ਮੈਂ ਸਾਂਝੀ ਲੱਗਣਾ ਸ਼ੁਰੂ ਕੀਤਾ।
ਹਾਂਜੀ। ਠੀਕ ਹੈ। ਉਦੋਂ ਸਾਰੇ ਸਾਰੇ ਆਮ ਲੱਗਦੇ ਹੁੰਦੇ ਸੀ ਆਪ।
ਦੋ ਤਿੰਨ ਸਾਲ ਕੱਢੇ। ਫਿਰ ਮੈਂ ਛੇ ਮਣ ਲਏ ਚਾਰ ਮਹੀਨਿਆਂ ਦੇ, ਇੱਕ ਰਾਜਪੂਤ ਨਾਲ ਲਾਏ, ਕੁਛ ਕਮੋਆਂ ਨਾਲ ਲਾਏ।
ਹਾਂਜੀ।
ਫਿਰ ਮੈਂ ਜੱਟਾਂ ਦੇ ਨਾਲ ਮੇਰਾ ਵਾਹ ਪੈ ਗਿਆ। ਫਿਰ ਮੈਂ ਜੱਟਾਂ ਨਾਲ ਰਿਹਾ ਬਹੁਤ ਪੰਜ ਛੇ ਸਾਲ।
ਅੱਛਾ।
ਇੱਕ ਮੈਂ ਬਾਰਾਂ ਸੌ ਤੇ ਸਾਲ ਲਾਇਆ, ਦੂਜਾ ਸਾਲ ਤੇਰਾਂ ਸੌ ਤੇ, ਉਸ ਤੋਂ ਅੱਗੇ ਸਾਢੇ ਚੌਦਾਂ ਸੌ ਤੇ, ਫਿਰ ਸਤਾਰਾਂ ਸੌ ਤੇ।
ਹੂੰ। ਅੱਛਾ ਜੀ।
ਉਸ ਟਾਈਮ ਮੇਰੀ ਦਸ ਰੁਪਏ ਦਿਹਾੜੀ ਹੋ ਚੁੱਕੀ ਸੀ। ਆਪ ਪਿੰਡਾਂ ਦੇ ਵਿੱਚ ਮਜ਼ਦੂਰ ਦੀ ਦਿਹਾੜੀ ਦਸ ਰੁਪਏ ਸੀ।
ਹਾਂਜੀ।
ਫਿਰ ਮੈਂ ਦਿਹਾੜੀ ਕਰਨੀ ਸ਼ੁਰੂ ਕਰ ਦਿੱਤੀ।
ਫਿਰ ਗਡਾਈ ਕਰਦਿਆਂ ਗੋਭੀ ਦੀ ਮੇਰੇ ਕੋਲ ਥੋੜ੍ਹਾ ਜਿਹਾ ਗਲਤੀ ਹੋ ਗਈ, ਜੱਟ ਮੇਰੇ ਨਾਲ ਲੜ ਪਿਆ। ਮੈਂ ਗੁੱਸੇ 'ਚ ਆ ਕੇ ਉਦੋਂ ਹੀ ਉਹਨਾਂ ਦਾ ਕੰਮ ਛੱਡ ਦਿੱਤਾ।
ਹੂੰ।
ਮੈਂ ਇੱਕੋ ਜੱਟ ਨਾਲ ਹੀ ਰਿਹਾ ਉਸ ਤੋਂ ਪਿੱਛੇ ਛੇ ਸੱਤ ਸਾਲ।
ਅੱਛਾ।
ਕੰਮ ਛੱਡ ਕੇ ਮੈਂ ਪੰਜਕੂਲੇ ਚਲਾ ਗਿਆ ਕੰਮ 'ਤੇ।
ਠੀਕ ਹੈ।
ਮੈਂ ਰਾਜਗਰੀ ਦਾ ਕੰਮ ਸਿੱਖਣ ਲੱਗ ਪਿਆ, ਮੈਂ ਰਾਜ ਮਿਸਤਰੀ ਬਣ ਗਿਆ।
ਹਾਂਜੀ।
ਵਧੀਆ, ਤਿੰਨ ਬੱਚੇ ਵਿਆਹੇ ਮੈਂ, ਜਗ੍ਹਾ ਆਪਣੀ ਆਪ ਬਣਾਈ।
ਹੂੰ
ਮਾਂ ਪਿਓ ਕੋਲੋਂ ਮੈਂ ਇੱਕ ਰੁਪਈਆ ਨਹੀਂ ਲਿਆ ਅੱਜ ਤੱਕ, ਨਾ ਹੀ ਦਿੱਤਾ ਨਾ ਹੀ ਲਿਆ, ਮਿਹਨਤ ਦੇ ਸਿਰ 'ਤੇ।
ਹੂੰ। ਆਪਦੀ ਮਿਹਨਤ ਦੇ ਸਿਰ ਤੇ ਆਪਦੇ ਪੈਰਾਂ ਤੇ ਖੜੇ ਹੋਏ।
ਅੱਜ ਇੱਕ ਮੁੰਡਾ ਆਸਟ੍ਰੇਲੀਆ ਅਤੇ ਇੱਕ ਬਿਜਲੀ ਦਾ ਕੰਮ ਕਰਦਾ ਮੋਟਰਾਂ ਬੰਨ੍ਹਣ ਦਾ।
ਹਾਂਜੀ। ਠੀਕ ਹੈ।
ਦੋਵੇਂ ਦੋਵੇਂ ਬੱਚੇ ਸੈੱਟ ਨੇ।
ਦੋਵੇਂ ਸੈੱਟ ਨੇ, ਬੇਟੀ ਵਿਆਹੀ ਹੋਈ ਹੈ।
ਅਜੇ ਮੈਂ ਵੀ ਕੰਮ ਪੂਰਾ ਕਰ ਰਿਹਾ, ਅੱਜ ਕੱਲ੍ਹ ਦੇ ਮੁੰਡਿਆਂ ਦੇ ਬਰਾਬਰ ਮੈਂ ਵੀ ਪੂਰਾ ਕੰਮ
ਹਾਂਜੀ ਹਾਂਜੀ। ਆ ਵੇਖ ਲਓ, ਸੱਤਰ ਸਾਲ ਦੀ ਉਮਰ 'ਚ ਵੀ ਇਹ ਮਿਸਾਲ ਨੇ। ਜਿਹੜੇ ਅੱਜ ਕੱਲ੍ਹ ਮੁੰਡੇ ਕੰਮ ਨਹੀਂ ਕਰਦੇ, ਉਹਨਾਂ ਵਾਸਤੇ ਮਾਸੜ ਦੀ ਮਿਸਾਲ ਨੇ।
ਹਾਂ
ਸੱਤਰ ਸਾਲ ਦੀ ਉਮਰ 'ਚ ਵੀ ਇਹ ਰਾਜ ਮਿਸਤਰੀ ਦਾ ਕੰਮ ਕਰ ਰਹੇ ਨੇ।
ਪੂਰਾ। ਅਜੇ ਵੀ ਅੱਜ ਕੱਲ੍ਹ ਦੇ ਮੁੰਡੇ ਮੇਰੇ ਬਰਾਬਰ ਨਹੀਂ ਆ ਸਕਦੇ ਚਿਣਾਈ ਦੇ ਵਿੱਚ।
ਹਾਂ, ਇਹਨਾਂ ਦੇ ਬਰਾਬਰ ਨਹੀਂ ਕੰਮ ਕਰ ਸਕਦੇ।
ਅੱਧ 'ਚ ਮੈਂ ਨਿਸ਼ਾਨੀ ਲਾ ਦਿੰਦਾ ਵੀ ਇੱਥੋਂ ਤੱਕ ਆਓ।
ਹੂੰ। ਕੋਈ ਤਜਰਬਾ ਵੀ ਇਹ ਕੁਝ ਤੁਹਾਨੂੰ ਵੀ ਇੱਕ ਸ਼ੌਂਕ, ਹਰ ਕੰਮ ਸ਼ੌਂਕ ਨਾਲ ਕਹਿੰਦੇ ਹੁੰਦੇ, ਸ਼ੌਂਕ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ।
ਬੜੀ ਬੜੀ ਗਰੀਬੀ ਵੇਖ ਕੇ
ਹੁਣ ਪਰਮਾਤਮਾ ਦੀ ਇਸ ਟਾਈਮ ਇਹਨਾਂ ਤੇ ਪੂਰੀ ਕਿਰਪਾ ਸਾਰੇ ਪਾਸੋਂ, ਫਿਰ ਵੀ ਇਹ ਕੰਮ ਨਹੀਂ ਛੱਡਦੇ। ਕਹਿੰਦੇ ਨਹੀਂ, ਮੇਰਾ ਸਰੀਰ ਵੀ ਸੈੱਟ ਰਹੇਗਾ ਤੇ ਸ਼ੌਂਕ ਵੀ, ਸ਼ੌਂਕ ਨਾਲ ਵੀ ਇਹ ਕੰਮ ਕਰਦੇ ਨੇ।
ਹਾਂ ਕੰਮ ਠੀਕ ਰਹੇਗਾ ਜਿੰਨਾ ਚਿਰ ਕੰਮ ਕਰਾਂਗੇ, ਜਿੰਨਾ ਚਿਰ ਕੰਮ ਕਰਾਂਗੇ ਉਨਾ ਚਿਰ ਸਰੀਰ ਚੰਗਾ ਚੱਲੇਗਾ।
ਹਾਂਜੀ ਹਾਂਜੀ। ਤੇ ਮਾਸੜ ਜੀ, ਕੋਈ ਹੋਰ ਕੋਈ ਗੱਲਬਾਤ, ਜਿਵੇਂ ਆਪਾਂ ਤੁਸੀਂ ਮੈਨੂੰ ਅਕਸ- ਅਕਸਰ ਕੋਈ ਨਾ ਕੋਈ ਗੱਲਬਾਤ ਸੁਣਾਉਂਦੇ ਰਹਿੰਦੇ ਜੀ, ਕੋਈ ਕਰਾਰੀ ਗੱਲਬਾਤ ਕੋਈ ਸੁਣਾਓ, ਕੋਈ ਸਟੋਰੀ ਕੋਈ।
ਬਸ ਸਟੋਰੀਆਂ ਹੁਣ ਖਤਮ ਹੋ ਗਈਆਂ, ਉਮਰ ਬਹੁਤ ਹੋ ਗਈ, ਸਟੋਰੀਆਂ ਖਤਮ ਹੋਈਆਂ ਪਈਆਂ।
ਨਹੀਂ ਨਹੀਂ, ਚਲੋ ਹਾਲੇ ਵੀ ਚੜ੍ਹਦੀ ਕਲਾ, ਸਿਹਤ ਤੁਹਾਡੀ ਠੀਕ ਹੈ। ਤੇ ਅੱਜ ਕੱਲ੍ਹ ਵੇਖੋ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਜਿਹੜੇ ਮੁੰਡੇ ਨੇ ਤੇ ਹਾਂ, ਤੇ ਉਹ ਬੰਦ ਉਹ ਕਹਿੰਦੇ ਨੇ ਬੰਦਾ ਕੰਮ ਕਰਦਾ ਰਹੇ ਤੇ ਸਿਹਤ ਠੀਕ ਰਹਿੰਦੀ ਹੈ।
ਹਾਂ ਹਾਂ, ਜਾਈ ਜਾ ਰਹੇ ਨੇ, ਜਾਈ ਜਾ ਰਹੇ। ਬਸ ਇਹ ਤੇ ਇੱਕ ਤਾਂ ਫੋਨ ਨਹੀਂ ਵੇਖਣਾ ਚਾਹੀਦਾ ਇੰਨਾ ਜ਼ਿਆਦਾ ਬਹੁਤਾ।
ਫੋਨ ਨੇ ਵਿਗਾੜੇ ਨੇ ਅੱਜ ਕੱਲ੍ਹ ਸਾਰੇ।
ਫੋਨ ਨੇ ਫੋਨ ਨੇ ਅੱਖਾਂ ਖਰਾਬ ਕਰ ਦਿੱਤੀਆਂ ਬੱਚਿਆਂ ਦੀਆਂ। ਬਾਰਾਂ ਬਾਰਾਂ ਸਾਲ ਦੇ ਬੱਚੇ ਜਾ ਕੇ ਦੇਖੋ, ਐਨਕਾਂ ਲੱਗੀਆਂ ਹੋਈਆਂ।
ਪਹਿਲਾਂ ਜਿਹੜਾ ਸਮਾਂ ਸੀ ਨਾ, ਚਲੋ ਸਾਰੇ ਆਪਣੇ ਬੰਦੇ ਗਰੀਬ ਸੀ ਸਾਰੇ ਪਰਿਵਾਰ, ਤੇ ਕਈ ਲੋਕ ਹੁਣ ਕਈਆਂ ਲੋਕਾਂ ਕੋਲ ਹੁਣ ਬੜਾ ਪੈਸਾ ਆ ਗਿਆ, ਪਰ ਉਹ ਆਪਦੀਆਂ ਪਿਛਲੀਆਂ ਗੱਲਾਂ ਨਹੀਂ ਦੱਸਦੇ, ਸ਼ਰਮ ਮਹਿਸੂਸ ਕਰਦੇ ਨੇ।
ਹਾਂ, ਮੇਰੀ ਮੈਂ ਤੇ ਨਹੀਂ ਭੁੱਲਦਾ।
ਤੇ ਤੁਹਾਨੂੰ ਤੁਸੀਂ ਹੁਣ ਆਪਦੀ ਸਾਰੀ ਸਟੋਰੀ ਦੱਸੀ ਨਾ, ਸਾਰੀ ਗੱਲਬਾਤ ਦੱਸੀ ਏ ਵੀ ਮਿਹਨਤ ਦਾ ਕਹਿੰਦੇ ਕਾਹਦਾ ਉਹ ਉਹ ਹੈਗਾ ਵੀ ਕਾਹਦੀ ਸ਼ਰਮ ਹੈ, ਮਿਹਨਤ ਕੀਤੀ, ਮਿਹਨਤ ਕਰਕੇ ਆਪਦੇ ਪੈਰਾਂ ਤੇ ਖੜੇ ਹੋਏ ਆ, ਚੋਰੀ ਠੱਗੀ ਨਹੀਂ ਕੀਤੀ।
ਹੂੰ ਚੋਰੀ ਨਹੀਂ ਕੀਤੀ ਅੱਜ ਤੱਕ, ਚੋਰੀ ਨਹੀਂ ਕੀਤੀ।
ਚੋਰੀ ਠੱਗੀ ਤਾਂ ਹੁੰਦਾ ਹੈ, ਆਪਣਾ ਮਿਹਣਾ ਹੁੰਦਾ ਕਹਿੰਦੇ ਨੇ ਵੀ ਮਿਹਨਤ ਦਾ ਕੋਈ ਉਹ ਨਹੀਂ।
ਹਾਂ ਹਾਂ,
ਤੁਸੀਂ ਆਪਦੀ ਗੱਲਬਾਤ ਤੁਹਾਨੂੰ ਕੋਈ ਅਹ, ਆਪਦੇ ਮਿਹਨਤ ਕਰਕੇ ਤੁਸੀਂ ਆਪਦੇ ਪੈਰਾਂ ਤੇ ਖੜੇ ਹੋਏ ਹੋਏ, ਨਹੀਂ ਤੇ ਕੋਈ ਆਪਦੀ ਪੁਰਾਣੀਆਂ ਗੱਲਾਂ ਕੋਈ ਦੱਸਦਾ ਨਹੀਂ ਬੰਦਾ ਕੋਈ।
ਸਹੀ ਗੱਲ।
ਅਗਲਾ ਕਹਿੰਦਾ ਲੈ ਅਸੀਂ ਤੇ ਸ਼ੁਰੂ ਤੋਂ ਹੀ ਅਮੀਰ ਆ, ਕਈ ਪਰਦੇ ਰੱਖਦੇ ਨੇ।
ਅਸੀਂ ਜਿਸਲੇ ਕੰਮ ਸਿੱਖ ਗਿਆ ਮੈਂ ਪੂਰਾ, ਪੈਂਤੀ ਰੁਪਏ ਦਿਹਾੜੀ ਸੀ ਮੇਰੀ।
ਅੱਛਾ।
ਪੈਂਤੀ ਤੋਂ ਅੱਜ ਹਜ਼ਾਰ ਰੁਪਏ ਤੱਕ ਦਿਹਾੜੀ ਮਿਲੀ ਜਾਂਦੀ ਹੈ।
ਹੂੰ। ਤੁਸੀਂ ਤਾਂ ਹੁਣ ਠੇਕੇਦਾਰੀ ਕਰਦੇ, ਅੱਗੇ ਬੰਦੇ ਕਰਦੇ ਨੇ ਤੁਹਾਡੇ ਨਾਲ ਕੰਮ ਕਰਦੇ ਕਰਦੇ ਨੇ ਕੰਮ।
ਬੰਦੇ ਚਲੀ ਜਾਂਦੇ ਨੇ, ਚੱਲੀ ਜਾਂਦੇ ਕੰਮ ਤੇ, ਕੰਮ ਤੇ ਚੱਲੀ ਜਾਂਦੇ।
ਹੁਣ ਤੇ ਮੈਨੂੰ ਲੱਗਦਾ।
ਪਹਿਲਾਂ ਬਹੁਤ ਗਰੀਬੀ ਸੀ ਮੋਹੀ ਦੇ ਵਿੱਚ, ਬਹੁਤ ਗਰੀਬੀ ਵੇਖੀ, ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਆਪਣੇ ਸਾਰੇ ਪਰਿਵਾਰਾਂ ਨੇ ਉਦੋਂ ਹੀ।
ਸਿਆਲ ਦੇ ਵਿੱਚ ਸਿਆਲ ਦੇ ਵਿੱਚ ਸਾਡੇ ਕੋਲ ਕੋਈ ਖਾਸ ਦੁੱਧ ਨਹੀਂ ਸੀ, ਕੋਈ ਮਿੱਠਾ ਨਹੀਂ ਸੀ ਹੁੰਦਾ।
ਹੂੰ।
ਸਾਨੂੰ ਜੱਟਾਂ ਕੋਲੋਂ ਲੱਸੀ ਮਿਲ ਜਾਂਦੀ ਸੀ, ਪਰ ਹੈ ਦੁੱਧ ਵਰਗੀ।
ਅੱਛਾ।
ਰਾਤ ਨੂੰ ਅਸੀਂ ਲੱਸੀ ਨਾਲ ਚੌਲ ਖਾ ਕੇ ਗੁਜ਼ਾਰਾ ਕਰਦੇ ਸੀ। ਸਬਜ਼ੀ ਬਣਾਉਣ ਜੋਗੇ ਸਾਡੇ ਕੋਲ ਪੈਸਾ ਨਹੀਂ ਸੀ ਹੁੰਦਾ।
ਹੂੰ। ਅੱਜ ਕੱਲ੍ਹ ਵੇਖੋ ਹੁਣ ਕਿੰਨੀਆਂ ਸੁੱਖ ਸਹੂਲਤਾਂ ਨੇ।
ਸਬਜ਼ੀ ਸਾਡੀ ਪੰਦਰਾਂ ਦਿਨਾਂ ਪਿੱਛੋਂ, ਮਹੀਨੇ ਪਿੱਛੋਂ ਕਦੀ ਬਣਦੀ ਸੀ, ਨਹੀਂ ਤੇ ਲੱਸੀ ਦੇ ਵਿੱਚ ਲੂਣ ਘੋਲ ਕੇ ਦੁਪਹਿਰੇ ਰੋਟੀਆਂ ਖਾ ਲੈਂਦੇ ਸੀ।
ਹੂੰ। ਉਹ ਕਹਿੰਦੇ ਨੇ ਕਿ ਵੀ ਭੁੱਖੇ ਰਹਿ ਗਏ, ਪਿਆਸੇ ਰਹਿ ਗਏ, ਮਿਹਨਤ ਜਿਹਨੇ ਮਿਹਨਤ ਕੀਤੀ ਏ।
ਹਾਂ, ਬੜਾ ਔਖਾ ਟਾਈਮ ਵੇਖਿਆ, ਪਰ ਅੱਜ ਕਿਰਪਾ ਹੈ ਮਾਲਕ ਦੀ, ਅੱਜ ਬਹੁਤ ਵੱਡੀ ਕਿਰਪਾ ਹੈ, ਗੁਰੂ ਨੇ ਕਿਰਪਾ ਕਰ ਦਿੱਤੀ।
ਹਾਂ ਹਾਂ। ਭੁੱਖੇ ਭੁੱਖੇ ਪਿਆਸੇ ਰਹਿ ਗਏ, ਜਿਹਨੇ ਮਿਹਨਤ ਕੀਤੀ ਏ ਤੇ ਪੈਸਾ ਧੇਲਾ ਜੋੜਿਆ, ਚਲੋ ਆਪਦੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤੇ ਹੁਣ ਮਹਾਰਾਜ ਨੇ ਚਲੋ ਸਾਰੇ ਸੁੱਖ ਬਖਸ਼ੇ ਨੇ, ਪਰ ਫਿਰ ਵੀ ਤੁਸੀਂ ਕੰਮ ਕਰ ਰਹੇ ਹੋ ਇਹ ਉਮਰ 'ਚ ਵੀ।
ਹਾਂ,
ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਉਹਨਾਂ ਵਾਸਤੇ ਇੱਕ ਵੀ ਮਿਸਾਲ ਦਾ ਕੰਮ, ਉਹਨਾਂ ਨੂੰ ਸਿੱਖਣਾ ਚਾਹੀਦਾ, ਕੋਈ ਦੇਖਣਾ ਚਾਹੀਦਾ ਨੌਜਵਾਨਾਂ ਨੂੰ ਵੀ ਸਾਨੂੰ ਮਿਹਨਤ ਕਰਕੇ ਆਪਦੇ ਪੈਰਾਂ ਤੇ ਖੜਾ ਹੋਣਾ ਚਾਹੀਦਾ।
ਅੱਜ ਕੱਲ੍ਹ ਦੇ ਨੌਜਵਾਨ ਨਹੀਂ ਕੰਮ ਕਰਦੇ, ਕੰਮ ਨਹੀਂ ਕਰਦੇ।
ਸਾਡੇ ਬਜ਼ੁਰਗ ਬੈਠੇ ਨੇ, ਦੇਖ ਲਓ ਸੱਤਰ ਸਾਲ ਦੀ ਉਮਰ 'ਚ ਵੀ ਕੰਮ ਕਰ ਰਹੇ ਨੇ। ਤੇ ਹੋਰ ਕੋਈ ਗੱਲਬਾਤ ਸੁਣਾਓ, ਹੁਣ ਮੌਕੇ ਤੇ ਤੁਹਾਨੂੰ ਕੋਈ ਯਾਦ ਨਹੀਂ ਆਉਂਦੀ ਵੀ ਗੱਲ।
ਅੱਜ ਕੱਲ੍ਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਹੋਣਾ ਚਾਹੀਦਾ ਵੀ ਜਿਸੇ ਸੱਤਵੀਂ ਤੱਕ ਜਮਾਤ 'ਚ ਹੋ ਜੇ ਬੱਚਾ, ਉਸਦੇ ਕਿਸੇ ਦੁਕਾਨ 'ਤੇ ਜਾਂ ਹੋਰ ਕਿਸੇ ਕੰਮਕਾਰ 'ਤੇ ਲੱਗਣਾ ਚਾਹੀਦਾ।
ਹਾਂਜੀ।
ਜਿੰਨਾ ਚਿਰ ਨੂੰ ਬੰਦਾ ਬਾਰਾਂ ਤੇਰਾਂ ਜਮਾਤਾਂ ਜਿੰਨਾ ਬਾਰਾਂ ਤੇਰਾਂ ਕਰਨੀਆਂ ਨੇ, ਉਹਨਾਂ ਨੂੰ ਆਪਦੇ ਪੈਰਾਂ 'ਤੇ ਖੜ੍ਹਾ ਹੋ ਸਕਦਾ।
ਆਹੋ, ਜੇ ਪੜ੍ਹਾਈ ਦਾ ਸ਼ੌਂਕ ਨਹੀਂ ਗਾ, ਕੋਈ ਬੰਦਾ ਕੋਈ ਕੰਮ ਕਾਰ ਸਿੱਖ ਲਿਆ ਆਪਦਾ। ਹੂੰ।
ਇਸ ਤੋਂ ਪਿੱਛੇ ਤੰਗੀਆਂ ਆਪਦੇ ਬੱਚਿਆਂ ਨੂੰ ਤਾਂ ਆਉਂਦੀਆਂ ਨੇ, ਕੰਮ ਨਹੀਂ ਸਿੱਖਦੇ, ਬਾਅਦ 'ਚ ਫਿਰ ਕੰਮ ਨਹੀਂ ਹੁੰਦਾ।
ਸਹੀ ਗੱਲ, ਸਹੀ ਗੱਲ। ਹੂੰ।
ਬਾਕੀ ਏ ਸੀ ਲੈ ਕੇ ਬੈਠੇ ਜਾਂਦੇ ਨੇ ਆਪਣੀ ਨਵੀਂ ਪਨੀਰੀ, ਏ ਸੀ ਥੱਲੋਂ ਨਹੀਂ ਨਿਕਲਦੇ।
ਏਸੀ ਮੋਟਰਸਾਈਕਲ ਲਈ ਫਿਰਦੇ ਨੇ ਮੁੰਡੇ ਸਾਰੇ, ਫੋਨ, ਏਸੀ, ਗੱਡੀਆਂ ਦੇ ਸ਼ੌਂਕ ਵੱਡੇ ਨੇ, ਕੰਮ ਕਰਨਾ ਨਹੀਂ, ਕਹਿੰਦੇ ਡ- ਕਹਿਣਾ ਮੋੜਨਾ, ਡੱਕਾ ਤੋੜਨਾ ਨਹੀਂ।
ਫੋਨ ਤੇ ਏ ਸੀ ਹੋ ਗਿਆ, ਦੋਵੇਂ ਚੀਜ਼ਾਂ ਲੈ ਲਈਆਂ। ਹਾਂ,
ਹੁਣ ਬਾਹਰੋਂ ਆ ਕੇ ਯੂਪੀ ਬਿਹਾਰ ਵਾਲੇ ਇੱਥੇ ਵੇਖੋ ਕੰਮ ਕਰਦੇ ਪਏ ਨੇ, ਆਪਣੇ ਆਪਣੇ ਮੁੰਡੇ ਕੰਮ ਕਰਕੇ ਰਾਜੀ ਨਹੀਂ।
ਬਸ ਬਸ ਪੱਕਾ
ਜਿਹਨੂੰ ਵੇਖੋ ਕਹਿੰਦੇ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾ ਕੇ ਵੀ ਤਾਂ ਕੰਮ ਕਰਨਾ ਹੀ ਪੈਣਾ।
ਬਾਹਰ ਕਰਨਾ ਪੈਂਦਾ, ਬਾਹਰ ਬਾਹਰ ਕਰ ਲੈਂਦੇ ਨੇ, ਇੱਥੇ ਨਹੀਂ ਕਰਦੇ।
ਬਾ ਕਰ ਲੈਂਦੇ ਨੇ, ਕਹਿੰਦੇ ਨੇ ਉੱਥੇ ਪੈਸੇ ਬਣਦੇ ਨੇ, ਡਾਲਰ ਬਣਦੇ ਨੇ, ਪਾਉਂਡ ਬਣਦੇ ਨੇ।
ਹਾਂ, ਬਾਹਰ ਕਰ ਲੈਂਦੇ ਨੇ।
ਪਰ ਉਹ ਕਹਿੰਦੇ ਨੇ, ਕਈ ਕਹਿੰਦੇ, ਸਿਆਣੇ ਕਹਿੰਦੇ ਨੇ, ਜਿਹੜਾ ਇੱਥੇ ਨਹੀਂ ਕੰਮ ਕਰ ਸਕਦਾ ਉਹ ਬਾਹਰ ਜਾ ਕੇ ਵੀ ਨਹੀਂ ਕੰਮ ਹੋ ਸਕਦਾ, ਕਾਮਯਾਬ ਹੋ ਸਕਦਾ। ਇੱਥੇ ਉਹਨਾਂ ਨੂੰ ਜ਼ਿਆਦਾ ਬਾਹਰ ਕੰਮ ਕਰਨਾ ਪੈਂਦਾ ਹੈ।
ਬਾਹਰ ਤਾਂ ਰੋਟੀ ਖਾਣ ਦਾ ਟਾਈਮ ਨਹੀਂ।
ਸਹੀ ਗੱਲ ਹੈ।
ਕਈ ਵਾਰੀ ਬ੍ਰੈਡ ਖਾ ਕੇ ਲੋਕ ਸੌਂ ਜਾਂਦੇ ਨੇ ਬੱਚੇ ਅੱਜ ਕੱਲ੍ਹ ਦੇ ਜਿਹੜੇ ਉੱਥੇ ਪਹੁੰਚੇ ਨੇ ਨਾ, ਰੋਟੀ ਨਹੀਂ ਪੱਕਦੀ, ਇਸ ਲਈ ਆਉਂਦੇ ਨੇ ਹਾਰੇ ਥੱਕੇ ਬ੍ਰੈਡ ਦੁੱਧ ਲੈ ਕੇ ਸੌਣ ਦੀ ਕਰਦੇ ਨੇ, ਸੌਂ ਤੇ ਸਵੇਰੇ ਫਿਰ ਉੱਠਣਾ।
ਹੂੰ। ਇਹ ਵੀਡੀਓ ਬਣਾਉਣ ਦਾ ਸਾਡਾ ਮੇਰਾ ਮਕਸਦ ਇਹੀ ਹੈ ਕਿ ਇੱਕ ਇਹ ਮਿਸਾਲ ਨੇ ਬਜ਼ੁਰਗ ਸਾਡੇ ਮਾਸੜ ਜੀ, ਕਿ ਇੰਨੀ ਗਰੀਬੀ ਇਹਨਾਂ ਨੇ ਵੇਖੀ, ਪਰ ਫਿਰ ਵੀ ਆਪਦੇ ਪੈਰਾਂ ਤੇ ਖੜੇ ਹੋਏ ਨੇ ਆਪਦੀ ਮਿਹਨਤ ਦੇ ਸਦਕਾ, ਤੇ ਆਪਦੇ ਸ਼ੌਂਕ ਮਾਰ ਕੇ ਭੁੱਖੇ ਪਿਆਸੇ ਰਹਿ ਕੇ ਆਪਦੇ ਪੈਰਾਂ ਤੇ ਖੜੇ ਹੋਏ ਨੇ, ਆਪਦੇ ਬੱਚਿਆਂ ਨੂੰ ਆਪਦੇ ਪੈਰਾਂ ਤੇ ਖੜਾ ਕੀਤਾ, ਉਹਨਾਂ ਨੂੰ ਕਾਮਯਾਬ ਕੀਤਾ। ਤੇ ਇੱਕ ਇਹ ਅੱਜ ਕੱਲ੍ਹ ਦੇ ਨੌਜਵਾਨਾਂ ਨੌਜਵਾਨਾਂ ਵਾਸਤੇ ਇਹ ਮਿਸਾਲ ਨੇ। ਇੱਦਾਂ ਦੇ ਹੋਰ ਵੀ ਕਈ ਬਜ਼ੁਰਗ ਹੈਗੇ ਨੇ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਜ਼ਿੰਦਗੀ ਵਿੱਚ। ਸੋ ਸਾਰਿਆਂ ਨੂੰ ਇਹੀ ਮੈਂ ਕਹਾਂਗਾ ਕਿ ਮਿਹਨਤ ਕਰੋ, ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਪੜ੍ਹਾਈ ਲਿਖਾਈ ਕਰੋ, ਚਾਹੇ ਬਾਹਰ ਜਾਓ ਚਾਹੇ ਇੱਥੇ ਰਹਿ ਕੇ ਕੰਮ ਕ- ਕਰੋ, ਮਾਪਿਆਂ ਦਾ ਨਾਂ ਰੋਸ਼ਨ ਕਰੋ, ਕੋਈ ਮਾੜਾ ਕੰਮ ਨਾ ਕਰੋ, ਚੰਗੇ ਨਕਸ਼ੇ ਕਦਮਾਂ ਤੇ ਚੱਲੋ, ਐਵੇਂ ਦੇ ਬਜ਼ੁਰਗਾਂ ਦੀਆਂ ਗੱਲਾਂ ਪੱਲੇ ਬੰਨ੍ਹ ਕੇ ਤੇ ਮਿਹਨਤ ਕਰੋ, ਪੜ੍ਹਾਈ ਕਰੋ, ਆਪਣੇ ਪੈਰਾਂ ਤੇ ਖੜੇ ਹੋ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਤਾਂ ਕਿ ਤੁਹਾਡੇ ਮਾਂ ਪਿਓ ਵੀ ਤੁਹਾਨੂੰ ਅਸੀਸਾਂ ਦੇਣ ਤੇ ਜਿਹੜੇ ਤੁਹਾਡੇ ਸਾਰੇ ਭੈਣ ਭਰਾ ਨੇ ਉਹ ਵੀ ਤੁਹਾਡੀ ਸਾਰੇ ਜੱਗ 'ਚ ਤੁਹਾਡੀ ਸੋਭਾ ਹੋਵੇ, ਤੁਹਾਡੇ ਮਾਂ ਪਿਓ ਦੀ ਸੋਭਾ ਹੋਵੇ।
ਹਾਂ, ਬਸ ਬਸ।
ਸੋ ਅੱਜ ਤ- ਅੱਜ ਦੀਆਂ ਗੱਲਾਂ ਇੱਥੇ ਹੀ ਖਤਮ ਕਰਨੇ ਆ, ਫਿਰ ਕਦੀ ਸਬੱਬ ਬਣਿਆ ਤੇ ਹੋਰ ਮਾਸੜ ਜੀ ਨਾਲ ਗੱਲਾਂ ਬਾਤਾਂ।
ਫਿਰ
ਇਹਨਾਂ ਨੂੰ ਮੌਕੇ ਤੇ ਨਾ, ਇਹਨਾਂ ਕੋਲ ਖਜ਼ਾਨਾ ਬਹੁਤ ਏ, ਪਰ ਮੌਕੇ ਤੇ ਹੁਣ ਗੱਲ ਕੋਈ ਤਾਂ ਕਈ ਵਾਰੀ ਕੋਈ ਗੱਲ ਔੜਦੀ ਨਹੀਂ, ਕੋਈ ਦਿਮਾਗ 'ਚ ਆਉਂਦੀ ਨਹੀਂ।
ਮੌਕੇ ਤੇ ਯਾਦ ਯਾਦ ਨਹੀਂ ਆਉਂਦਾ।
ਤੇ ਸਾਡੀਆਂ ਤੇ ਕੋਈ ਇੰਟਰਵਿਊ ਵਾਲਾ ਕੰਮ ਨਹੀਂ ਹੈ, ਸਾਡੀਆਂ ਤੇ ਖੁੱਲਾ ਖੁੱਲੀਆਂ ਗੱਲਾਂ ਬਾਤਾਂ ਨੇ, ਜਿਵੇਂ ਆਪਾਂ ਆਮ ਘਰਾਂ 'ਚ ਕਰਨੇ ਆ, ਇੱਕ ਦੂਜੇ ਨਾਲ ਕਰਨੇ ਆ।
ਹੂੰ।
ਤੋ ਠੀਕ ਹੈ ਮਾਸੜ ਜੀ, ਫਿਰ ਕਦੀ ਹਿਸਾਬ ਲੱਗਾ ਤੇ ਫਿਰ ਹੋਰ ਬਣਾਵਾਂਗੇ ਆਪਾਂ।
ਹਾਂ, ਠੀਕ ਹੈ। ਠੀਕ ਹੈ।
ਹਾਂ, ਠੀਕ ਹੈ, ਚੰਗਾ ਜੀ, ਸਤਿ ਸ੍ਰੀ ਅਕਾਲ।
ਠੀਕ ਆ।